ਸਤਿ ਸ੍ਰੀ ਅਕਾਲ ਸੱਜਣੋ, ਮੈਂ Dr Tarlochan Singh. ਅੱਜ ਅਸੀਂ ਆਏ ਹਾਂ ਬਾਈ ਗਿੱਲ ਸਾਹਿਬ ਦੇ ਫਾਰਮ ਦੇ ਵਿੱਚ। ਵੇਖ ਸਕਦੇ ਹੋ ਸੱਜਣੋ, ਬਾਈ ਜੀ ਕਾਰਾਗਰੀ ਵੀ ਪੂਰੀ ਗੱਲਬਾਤ ਆ। ਬਾਈ ਕੰਡਾ ਕੁੰਡਾ ਦਾ ਕੰਮ ਕਰਦੇ ਆ। ਜਿਹੜਾ ਮਰਜ਼ੀ ਕੰਡਾ ਹੋਵੇ ਸੱਜਣੋ, ਫਰਸ਼ੀ ਕੰਡਾ ਹੋਵੇ, ਕੰਪਿਊਟਰ ਕੰਡਾ ਹੋਵੇ, ਭਾਵੇਂ ਗੱਡੀਆਂ ਵਾਲਾ ਕੰਡਾ ਹੋਵੇ, ਛੋਟੇ ਕੰਡੇ ਤੋਂ ਲੈ ਕੇ ਵੱਡੇ ਕੰਡਿਆਂ ਤੱਕ ਬਾਈ ਕੋਲੇ ਲਾਇਸੈਂਸੀ ਕੰਮ ਆ। ਪੂਰਾ ਘੈਂਟ ਗੱਲਬਾਤ ਆ। ਪਿੰਡ ਹੈਗਾ ਜੀ ਮੋਹਨ ਕੇ ਠਾਠ ਤੇ ਜ਼ਿਲ੍ਹਾ ਫਿਰੋਜ਼ਪੁਰ ਤੇ ਤਹਿਸੀਲ ਗੁਰੂਹਰਸਹਾਏ। ਬਾਈ ਜੀ ਦੀ ਗਾਵਾਂ ਬਹੁਤ ਜ਼ਿਆਦਾ ਲੰਗ ਮਾਰਦੀਆਂ ਸੀ, ਬਹੁਤ ਹੀ ਤਕਲੀਫ ਦੇ ਵਿੱਚ ਸੀ ਸੱਜਣੋ। ਅੱਜ ਗਾਵਾਂ ਦੇ ਪੈਰ ਠੀਕ ਕੀਤੇ ਆ, ਨਾਲ ਮੱਝ ਬਹੁਤ ਤੰਗ ਸੀ, ਉਹਦੇ ਕੀਤੇ ਆ ਪੈਰ ਠੀਕ। ਬਾਈ ਜੀ ਨੂੰ ਪੁੱਛਾਂਗੇ ਆਪਾਂ, ਵਿਊ ਲਵਾਂਗੇ ਬਾਈ ਜੀ ਤੋਂ ਕਿਵੇਂ ਲੱਗਾ ਕਾਰੋਬਾਰ ਆਪਣਾ, ਤੇ ਬਾਕੀ ਸਾਰੀ ਗੱਲ ਦੱਸਣਗੇ ਗਿੱਲ ਸਾਹਿਬ। ਹੋਰ ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ? ਵੇਖ ਸਕਦੇ ਹੋ ਸੱਜਣੋ, ਜਾਂਦੀ ਆ ਡਾਕ ਬਣੀ ਗਾਂ, ਉਹੀ ਜਾਂਦੀ ਸੀ ਹੌਲੀ ਹੌਲੀ ਤੁਰਦੀ ਸੀ। ਕਿਵੇਂ ਪੈ ਗਿਆ ਫਰਕ ਸਰ ਚਾਲ 'ਚ? ਵੇਖ ਸਕਦੇ ਹੋ ਸੱਜਣੋ, ਚਾਲ ਪੂਰੀ ਘੈਂਟ ਗੱਲਬਾਤ ਬਣ ਗਈ ਆ, ਪੂਰੀ ਘੈਂਟ ਗੱਲਬਾਤ ਬਣ ਗਈ ਆ ਚਾਲ ਇਹਦੀ, ਪਰਸਨੈਲਿਟੀ ਪੂਰੀ ਗੱਲਬਾਤ ਬਣ ਗਈ ਆ। ਨੇੜੇ ਗੁਰੂਹਰਸਹਾਏ ਆ। ਝੋਟੀ ਦੇ ਵੀ ਕੀਤਾ ਕਾਰੋਬਾਰ ਸੈੱਟ ਆ। ਵੇਖ ਸਕਦੇ ਹੋ ਥੱਲੋਂ ਮਲਵਾ ਮੁਲਵਾ ਪੈਰਾਂ ਦਾ ਪੂਰੀ ਗੱਲਬਾਤ ਬਣਾਤੇ ਆ ਸੱਜਣੋ ਪੈਰ, ਤੇ ਗੁਰੂਹਰਸਹਾਏ ਦੇ ਨੇੜ ਆ ਜੀ। ਗੱਲਬਾਤ ਪੂਰੀ ਘੈਂਟ ਗੱਲਬਾਤ ਬਣ ਗਈ ਆ। ਵੇਖ ਸਕਦੇ ਹੋ ਪਰਸਨੈਲਿਟੀ A1 ਤੇ ਗਾਂ ਤੋਂ ਖੜਿਆ ਨਹੀਂ ਜੀ ਜਾਂਦਾ, ਪੱਠੇ ਵੀ ਖਾਣੋਂ ਹਟ ਗਈ ਸੀ। ਤਕਰੀਬਨ 10 ਕੁ ਦਿਨ ਰਹਿੰਦੇ ਇਹਦੇ ਸੂਣ ਦੇ ਵਿੱਚ, ਕੱਚੀ 10 ਕੁ ਦਿਨਾਂ ਦੀ। ਤੇ ਹੁਣ ਬਾਈ ਜੀ ਪੱਠੇ ਪੁੱਠੇ ਖਾਣੇ ਸ਼ੁਰੂ ਕਰਤੇ ਨੇ ਤੇ ਗੱਲਬਾਤ ਬਣ ਗਿਆ ਐਂਡ। ਵੇਖ ਸਕਦੇ ਹੋ ਕੁਆਲਿਟੀ ਪੂਰੀ ਘੈਂਟ। ਵੇਖ ਸਕਦੇ ਹੋ ਸੱਜਣੋ, ਚਾਰੇ ਪੈਰ ਠੀਕ ਕਰਤੇ ਗਾਂ ਦੇ। ਗਾਂ ਚਾਰੇ ਪੈਰਾਂ 'ਚ ਭੌਰੀਆਂ ਸੀ, ਜਿਵੇਂ ਕਿ ਰੇਸ਼ਾ ਬਣ ਗਿਆ ਸੀ, ਕੋਡਾ ਬਣੀਆਂ ਪਈਆਂ ਸੀ, ਤਕਲੀਫ 'ਚ ਬਹੁਤ ਸੀ, ਖੜਿਆ ਨਹੀਂ ਸੀ ਜਾਂਦਾ। ਹੁਣ ਵਧੀਆ ਖੜ ਗਈ ਆ ਤੇ ਵਧੀਆ ਪਰਸਨੈਲਿਟੀ ਘੈਂਟ ਗੱਲਬਾਤ ਬਣ ਗਈ ਆ। ਤੇ ਵੇਖ ਸਕਦੇ ਹੋ ਸੱਜਣੋ, ਬਾਈ ਜੀ ਦੇ ਘਰੇ ਕੁੱਕੜ ਕੁੱਕੜ ਪੂਰੀ ਗੱਲਬਾਤ ਆ, ਸੀਲ ਸੂਲ ਆ, ਘੈਂਟ ਗੱਲਬਾਤ ਆ, ਸ਼ੌਂਕੀ ਸਰਦਾਰ ਆ ਬਾਈ। ਵੇਖ ਸਕਦੇ ਹੋ ਪੱਠੇ ਘੈਂਟ ਲੜਾਈ ਵਾਲੇ, ਜਿਹੜੇ ਅੱਜ ਕੱਲ੍ਹ ਲੜਾਉਂਦੇ ਆ ਲੋਕ, ਤੇ ਬਾਈ ਜੀ ਨੇ ਸ਼ੌਂਕ ਨਾਲ ਰੱਖੇ ਆ। ਤੇ ਬਾਕੀ ਬਾਈ ਆਪਾਂ ਬਾਈ ਨਾਲ ਗੱਲਬਾਤ ਕਰਵਾਵਾਂਗੇ ਤੁਹਾਡੀ, ਕਿਵੇਂ ਲੱਗੀ ਕਾਰੋਬਾਰ। ਸ਼ੌਂਕੀਆ ਤੌਰ ਤੇ ਵੀਡੀਓ ਇਹ ਸੱਜਣੋ ਆਪਾਂ ਨੂੰ ਸ਼ੌਂਕੀਆ ਤੌਰ ਤੇ ਵੀਡੀਓ ਬਣਾ ਰਹੇ ਆ, ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ। ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ ਬਣ ਗਈ ਆ ਪੈਰਾਂ ਦੀ। ਇਸੇ ਗਾਂ ਤੋਂ ਐ ਖੜਾ ਨਹੀਂ ਸੀ ਜਾਂਦਾ ਪ੍ਰੋਪਰ, ਉੱਪਰ ਕੋਬਜਾ ਪਾ ਕੇ ਖੜਦੀ ਹੁੰਦੀ ਸੀ। ਹੁਣ ਬਣ ਗਈ ਆ ਪਰਸਨੈਲਿਟੀ ਪੂਰੀ ਗੱਲਬਾਤ, ਕਿਉਂਕਿ ਸਹੀ ਢਾਂਚੇ ਦੇ ਨਾਲ ਖੜਨ ਲੱਗ ਗਈ ਆ ਦੋਸਤੋ। ਬਾਕੀ ਤੁਸੀਂ ਵੇਖ ਸਕਦੇ ਹੋ ਕੁਆਲਿਟੀ ਘੈਂਟ ਗੱਲਬਾਤ ਬਣ ਗਈ ਆ।
ਆ ਵੇਖ ਸਕਦਾ ਵੱਛੀ ਸੱਜਣੋ, ਬਾਈ ਕਹਿੰਦਾ 8-9 ਮਹੀਨਿਆਂ ਦੀ ਹੋ ਗਈ ਆ, ਪੂਰੀ ਗੱਲਬਾਤ ਆ ਤੇ ਘੈਂਟ ਗੱਲਬਾਤ ਆ। ਪਰਸਨੈਲਿਟੀ ਵੇਖ ਸਕਦੇ ਹੋ ਤੁਸੀਂ, ਕੁਆਲਿਟੀ ਪੂਰੀ ਘੈਂਟ ਗੱਲਬਾਤ ਆ। ਵੇਖ ਸਕਦੇ ਹੋ ਸੱਜਣੋ, ਪੂਰੀ ਗੱਲਬਾਤ, ਵੱਛਾ ਵਿਖਾਵਾਂਗੇ। ਪਰਸਨੈਲਿਟੀ ਦੱਸੋ ਜੇ ਕਿਵੇਂ ਨਹੀਂ ਕਿ ਸੋਹਣੀ ਲੱਗੀ ਆ, ਕੁਆਲਿਟੀ A1 ਆ।
ਕਿਸੇ ਨੇ ਗਾਵਾਂ ਵਾਸਤੇ ਲਿਜਾਣਾ ਹੋਵੇ ਤਾਂ ਲਿਜਾ ਸਕਦਾ।
ਹਾਂ, ਬਾਈ ਕਹਿੰਦਾ ਜਿਸ ਵੀ ਵੀਰ ਨੇ ਸ਼ੌਂਕ ਨਾਲ ਰੱਖਣਾ ਤੇ ਲਿਜਾ ਸਕਦਾ ਤੇ ਪੂਰੀ ਗੱਲਬਾਤ ਆ ਸੱਜਣੋ। ਹੋਰ ਸੱਜਣੋ, ਆਪਣੀਆਂ ਵੀਡੀਓ ਸ਼ੇਅਰ ਤੇ ਲਾਈਕ ਜ਼ਰੂਰ ਕਰਦਿਆ ਕਰੋ, ਕਿਉਂਕਿ ਆਪਣਾ ਵੀ ਤੁਹਾਡੇ ਆਸਰੇ ਤੇ ਹੀ ਆ ਸੱਜਣੋ, ਜਿਹਦੇ ਕਰਕੇ ਸਾਡਾ ਵੀ ਦਿਲ ਖੁਸ਼ ਰਵੇ, ਹਾਂ ਵੀ ਸਾਨੂੰ ਬੰਦੇ ਲਾਈਕ ਕਰਦੇ ਆ, ਸ਼ੇਅਰ ਕਰਦੇ ਆ। ਕਮੈਂਟ ਵੀ ਜ਼ਰੂਰ ਕਰਿਆ ਕਰੋ ਚੰਗੇ ਚੰਗੇ ਤੇ ਪਤਾ ਲੱਗਿਆ ਕਰੇ ਹਾਂ ਵੀ ਠੀਕ ਆ। ਚਾ ਠੀਕ ਆ ਜੀ, ਧੰਨਵਾਦ, thank you so much. Video ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ।